ਪਿਆਰੀ ਸਾਧ ਸੰਗਤ, ਆਪ ਜੀ ਨੇ ਪਵਿੱਤਰ ਹੁਕਮਨਾਮਾ ਸਰਵਣ ਕੀਤਾ ਹੈ। ਸੋ ਅੱਜ ਜਿਸ ਸ਼ਬਦ ਦੀ ਆਪਾਂ ਨੇ ਵਿਚਾਰ ਕਰਨੀ ਹੈ, ਧੰਨ ਧੰਨ ਭਗਤ ਜੀ ਭਗਤ ਰਵਿਦਾਸ ਜੀ ਦਾ ਸ਼ਬਦ ਹੈ, ਰਾਗ ਗੋਂਡ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ ਅੱਠ ਸੌ ਪਝੱਤਰ ਤੇ ਸੁਭਾਈਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਨਾਮ ਸ੍ਰੀ ਵਾਹਿਗੁਰੂ। ਰਾਗ ਗੋਂਡ ਬਾਣੀ ਰਵਿਦਾਸ ਜੀਓ ਕੀ, ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੋਂਡ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਦਾ ਸ਼ਬਦ, ਦੂਜੇ ਘਰ ਵਿੱਚ ਗਾਉਣ ਦੀ ਹਦਾਇਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਰੱਬ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ, ਉਹਦੇ ਨਾਲ ਮਿਲਾਪ ਹੁੰਦਾ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਪਵਿੱਤਰ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਪ੍ਰਭੂ ਦੇ ਸੇਵਕ ਦੀ ਗੱਲ ਕਰਦੇ ਆ। ਜਿਹੜਾ ਪ੍ਰਭੂ ਦਾ ਸੇਵਕ ਹੈ, ਪ੍ਰਭੂ ਦਾ ਸੇਵਕ ਜਿਉਂਦਾ ਵੀ ਮੁਕਤ ਹੈ, ਮਰਿਆ ਵੀ ਮੁਕਤ ਹੈ। ਜਿਹੜਾ ਪ੍ਰਭੂ ਦਾ ਸੇਵਕ ਹੈ, ਜੀਵਤ ਮੁਕੰਦੇ ਮਰਤ ਮੁਕੰਦੇ, ਉਹ ਜਿਉਂਦਾ ਹੀ ਮੁਕਤ ਹੈ, ਕਿਉਂਕਿ ਉਹ ਜਿਉਂਦਾ ਵੀ ਪ੍ਰਭੂ ਨਾਲ ਜੁੜਿਆ ਰਹਿੰਦਾ, ਮਰਨ ਵੇਲੇ ਵੀ ਪ੍ਰਭੂ ਨਾਲ ਜੁੜਿਆ ਹੁੰਦਾ। ਉਹ ਸਾਰਾ ਜੀਵਨ ਪ੍ਰਭੂ ਦਾ ਸੇਵਕ ਬਣ ਕੇ ਹੀ ਸਾਰਾ ਜੀਵਨ ਬਤੀਤ ਕਰਦਾ। ਇਸ ਪਵਿੱਤਰ ਬਚਨਾਂ ਦੇ ਰਾਹੀਂ ਭਗਤ ਰਵਿਦਾਸ ਜੀ ਸਾਨੂੰ ਜੋ ਉਪਦੇਸ਼ ਦਿੰਦੇ ਹਨ ਕਿ ਹੇ ਭਾਈ, ਪ੍ਰਭੂ ਦੇ ਸੇਵਕ ਬਣ ਕੇ ਜੀਓ। ਜ਼ਿੰਦਗੀ ਪਤਾ ਨਹੀਂ ਕਿਤਨੇ ਦਿਨ ਦੀ ਹੈ, ਕੋਈ ਪਤਾ ਨਹੀਂ ਹੈ। ਜੇ ਬਚਪਨ ਹੈ, ਜਵਾਨੀ ਦਾ ਕੋਈ ਪਤਾ ਨਹੀਂ ਆਉਣੀ ਹੈ ਕਿ ਨਹੀਂ ਆਉਣੀ। ਜੇ ਜਵਾਨੀ ਹੈ, ਬੁਢੇਪੇ ਦਾ ਕੋਈ ਪਤਾ ਨਹੀਂ ਹੈ। ਕਹਿੰਦੇ ਸੇਵਕ ਬਣ ਕੇ ਆਪਣਾ ਜੀਵਨ ਬਤੀਤ ਕਰੋ। ਜਿਹੜਾ ਉਸ ਪ੍ਰਭੂ ਦਾ ਸੇਵਕ ਬਣਦਾ, ਫਿਰ ਉਹ ਪ੍ਰਭੂ ਹੀ ਮੁਕਤੀ ਦਾਤਾ ਹੈ। ਮੁਕੰਦ, ਮੁਕੰਦ ਦਾ ਅਰਥ ਹੈ ਮੁਕਤੀ ਦਾਤਾ, ਮੁਕਤੀ ਦੇਣ ਵਾਲਾ, ਵਿਕਾਰਾਂ ਤੋਂ ਬਚਾਉਣ ਵਾਲਾ, ਦੁੱਖਾਂ ਤੋਂ ਬਚਾਉਣ ਵਾਲਾ, ਵਹਿਮਾਂ ਭਰਮਾਂ ਤੋਂ ਬਚਾਉਣ ਵਾਲਾ, ਜਮਾਂ ਤੋਂ ਬਚਾਉਣ ਵਾਲਾ।
ਇੱਕੋ ਹੈ, ਉਹ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਰੱਬ ਹੈ। ਕੋਈ ਉਸ ਨੂੰ ਗੋਡ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਹਰੀ, ਕੋਈ ਠਾਕਰ, ਕੋਈ ਗੁਸਈਆਂ, ਕੋਈ ਈਸ਼ਵਰ, ਉਹਦੇ ਬੇਅੰਤ ਨਾਮ ਹਨ। ਉਹ ਇੱਕ ਹੈ, ਇੱਕੋ ਮੁਕਤੀ ਦਾਤਾ ਹੈ।
ਵਾਹਿਗੁਰੂ।
ਕਹਿੰਦੇ ਉਹਦੇ ਸੇਵਕ ਬਣ ਕੇ ਆਪਣਾ ਜੀਵਨ ਬਤੀਤ ਕਰੋ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਉਸ ਪ੍ਰਭੂ ਦੇ ਸੇਵਕ ਨੂੰ ਸਦਾ, ਜਿਹੜਾ ਉਹ ਪ੍ਰਭੂ ਦਾ ਸੇਵਕ ਬਣ ਜਾਂਦਾ, ਉਹਦੇ ਹਿਰਦੇ ਵਿੱਚ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ, ਚੜ੍ਹਦੀ ਕਲਾ ਬਣੀ ਰਹਿੰਦੀ ਹੈ। ਹੁਣ ਭਗਤ ਰਵਿਦਾਸ ਜੀ ਇਸ ਸ਼ਬਦ ਵਿੱਚ ਸਾਰੇ ਸਾਰੇ ਸੰਸਾਰ ਨੂੰ ਇਹ ਸੁਨੇਹਾ ਦਿੰਦੇ ਹਨ। ਕੀ ਕਹਿੰਦੇ ਹਨ? ਮੁਕੰਦ ਮੁਕੰਦ ਜਪੋ ਸੰਸਾਰ, ਹੇ ਸੰਸਾਰ ਦੇ ਲੋਕੋ, ਉਸ ਮੁਕੰਦ ਨੂੰ, ਮੁਕਤੀ ਦਾਤੇ ਨੂੰ, ਪ੍ਰਭੂ ਨੂੰ ਜਪਦੇ ਰਹੋ। ਬਿਨ ਮੁਕੰਦ ਤਨ ਹੋਏ ਔਹਾਰ, ਉਹਦੇ ਸਿਮਰਨ ਤੋਂ ਬਿਨਾਂ ਇਹ ਤਨ ਨਾਸ ਹੋ ਜਾਂਦਾ, ਭਾਵ ਬੇਕਾਰ ਚਲੇ ਜਾਂਦਾ, ਮਨੁੱਖਾ ਜਨਮ ਅਜਾਈਂ ਚਲੇ ਜਾਂਦਾ ਉਹਦੇ ਸਿਮਰਨ ਤੋਂ ਬਿਨਾਂ। ਜੋ ਮਨੁੱਖ ਉਸ ਪ੍ਰਭੂ ਨੂੰ ਵਿਸਾਰ ਕੇ ਆਪਣਾ ਜੀਵਨ ਬਤੀਤ ਕਰ ਰਹੇ ਆ, ਮਾਨੋ ਉਹਨਾਂ ਦਾ ਜੀਵਨ ਅਜਾਈਂ ਜਾ ਰਿਹਾ ਹੈ, ਸਫਲਾ ਨਹੀਂ ਹੋ ਰਿਹਾ। ਇਹ ਮਨੁੱਖਾ ਜਨਮ ਤਾਂ ਸਾਰਿਆਂ ਨੂੰ ਮਿਲਿਆ, ਪਰ ਸਫਲਾ ਉਹੀ ਕਰ ਰਹੇ ਹਨ ਜਿਹੜੇ ਗੁਰੂ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰ ਰਹੇ, ਬਾਕੀ ਤਾਂ ਸਮਾਂ ਪਾਸ ਕਰ ਰਹੇ। ਵੈਸੇ ਵੀ ਜੇ ਆਪਾਂ ਕਿਸੇ ਨੂੰ ਪੁੱਛੀਏ ਕੀ ਹਾਲ ਹੈ, ਪਤਾ ਕੀ ਕਹਿੰਦਾ? ਬਸ ਲੰਘ ਰਿਹਾ ਸਮਾਂ, ਸਮਾਂ ਪਾਸ ਕਰ ਰਹੇ, ਟਾਈਮ ਪਾਸ ਕਰ ਰਹੇ। ਟਾਈਮ ਨਹੀਂ ਅਸੀਂ ਪਾਸ ਕਰ ਰਹੇ, ਟਾਈਮ ਸਾਨੂੰ ਪਾਸ ਕਰ ਰਿਹਾ। ਟਾਈਮ ਤਾਂ ਉੱਥੇ ਖੜ੍ਹਾ ਹੈ, ਉੱਦਾਂ ਹੀ ਸੂਰਜ ਚੜ੍ਹਦਾ, ਉੱਦਾਂ ਹੀ ਛਿਪਦਾ, ਟਾਈਮ ਉੱਥੇ ਹੀ ਖੜ੍ਹਾ। ਪਤਾ ਨਹੀਂ ਟਾਈਮ ਨੇ ਕਿਤਨੇ ਕੁ ਦੁਨੀਆ ਲੰਘਾ ਦਿੱਤੀ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਇਸ ਕਾਲ ਨੇ, ਇਸ ਸਮਾਂ ਨੇ ਪਤਾ ਨਹੀਂ ਕਿਤਨੇ ਦੇਵੀ ਦੇਵਤੇ, ਪਤਾ ਨਹੀਂ ਕਿਤਨੀ ਦੁਨੀਆ ਲੰਘਾ ਦਿੱਤੀ, ਸਾਨੂੰ ਵੀ ਲੰਘਾ ਦੇਣਾ। ਅਸੀਂ ਕਹਿੰਦੇ ਅਸੀਂ ਟਾਈਮ ਪਾਸ ਕਰ ਰਹੇ ਹਾਂ।
ਅਸੀਂ ਟਾਈਮ ਨਹੀਂ ਪਾਸ, ਟਾਈਮ ਤਾਂ ਉੱਥੇ ਖੜਾ, ਰੋਜ਼ ਇਹ ਦਿਨ ਚੜ੍ਹੀ ਜਾਂਦਾ, ਕਿਤਨੀ ਦੁਨੀਆ ਚਲੇਗੀ ਆ ਕੇ। ਇਸ ਕਰਕੇ ਭਗਤ ਰਵਿਦਾਸ ਜੀ ਕਹਿੰਦੇ ਹਨ, ਹੇ ਭਾਈ, ਹੇ ਸੰਸਾਰ ਦੇ ਲੋਕੋ, ਪ੍ਰਭੂ ਨੂੰ ਸਿਮਰੋ। ਜੋ ਮਨੁੱਖ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਪ੍ਰਭੂ ਨਾਲੋਂ ਟੁੱਟਿਆ ਹੋਇਆ, ਗੁਰੂ ਨਾਲੋਂ ਟੁੱਟਿਆ ਹੋਇਆ, ਉਹਦਾ ਤਨ ਅਜਾਈਂ ਜਾ ਰਿਹਾ, ਮਨੁੱਖਾ ਜਨਮ ਅਜਾਈਂ ਜਾ ਰਿਹਾ। ਬਿਨ ਮੁਕੰਦ ਤਨ ਹੋਏ ਔਹਾਰ, ਅਜਾਈਂ ਜਾ ਰਿਹਾ, ਨਾਸ ਹੋ ਰਿਹਾ। ਸੋਈ ਮੁਕੰਦ ਮੁਕਤ ਕਾ ਦਾਤਾ, ਉਹ ਅਕਾਲ ਪੁਰਖ ਵਾਹਿਗੁਰੂ ਹੀ ਮੁਕਤੀ ਦਾ ਦਾਤਾ, ਉਸੇ ਨੇ ਮੁਕਤੀ ਦੇਣੀ ਹੈ। ਜੋ ਮਨੁੱਖ ਉਸ ਪ੍ਰਭੂ ਦੇ ਚਰਨਾਂ ਨਾਲ ਜੁੜ ਜਾਂਦਾ, ਉਹ ਆਪ ਵੀ ਮੁਕਤ ਹੋ ਜਾਂਦਾ, ਆਪਣੇ ਮਰੇ ਹੋਏ ਪਿਤਰਾਂ ਨੂੰ ਵੀ ਤਾਰ ਲੈਂਦਾ, ਆਪਣੇ ਮਰਿਆਂ ਹੋਇਆਂ ਨੂੰ ਵੀ। ਦੇਖੋ, ਜੇ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾਂ ਕਾ ਅੰਤ ਨਾ ਪਾਰੋ। ਕਹਿੰਦੇ ਜੇ ਤੂੰ ਪ੍ਰਭੂ ਦਾ ਸਿਮਰਨ ਕਰੇ, ਤੇਰਾ ਤਾਂ ਪਾਰ ਉਤਾਰਾ ਹੋਣਾ ਹੀ ਹੋਣਾ। ਕਹਿੰਦੇ ਤੂੰ ਆਪਣੇ ਮਰ ਚੁੱਕੇ ਬਜ਼ੁਰਗਾਂ ਨੂੰ ਵੀ ਤਾਰ ਲੇਗਾ, ਉਹਨਾਂ ਨੂੰ ਵੀ ਨਰਕਾਂ ਚੋਂ ਕੱਢ ਲੇਗਾ ਤੂੰ। ਪ੍ਰਭੂ ਦਾ ਸਿਮਰਨ ਐਸਾ, ਉਹ ਐਸਾ ਮੁਕਤੀ ਦਾਤਾ ਹੈ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਭਗਤ ਰਵਿਦਾਸ ਜੀ ਕਹਿੰਦੇ ਮੇਰਾ ਤਾਂ ਮਾਂ ਬਾਪ ਹੀ ਉਹ ਰੱਬ ਆ, ਮੈਂ ਤਾਂ ਉਸੇ ਨੂੰ ਆਪਣਾ ਮਾਂ ਬਾਪ ਸਮਝਦਾ। ਮੇਰੀ ਮਾਂ ਵੀ ਮੇਰਾ ਪ੍ਰਭੂ ਹੈ, ਮੇਰਾ ਪਿਤਾ ਵੀ ਮੇਰਾ ਪ੍ਰਭੂ ਹੈ। ਕਹਿੰਦੇ ਤੁਸੀਂ ਵੀ ਉਸੇ ਨੂੰ ਆਪਣਾ ਮਾਂ ਬਾਪ ਜਾਣੋ। ਜਿਹੜਾ ਉਹਨੂੰ ਆਪਣਾ ਮਾਂ ਬਾਪ ਬਣਾ ਲੈਂਦਾ ਹੈ, ਉਹਨੂੰ ਵੀ ਤਾਰਦਾ, ਉਹ ਪ੍ਰਭੂ ਉਹਦੀਆਂ ਕੁਲਾਂ ਨੂੰ ਤਾਰ ਦਿੰਦਾ, ਮੁਕਤ ਕਰ ਦੇਣ ਵਾਲਾ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਮੇਰਾ ਤਾਂ ਮਾਂ ਬਾਪ ਵੀ ਉਹ ਪ੍ਰਭੂ ਹੈ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ ਰਹੋ। ਜਿਹੜਾ ਉਹਦਾ ਸੇਵਕ ਬਣ ਜਾਂਦਾ ਹੈ, ਸੇਵਕ ਉਹੀ ਹੈ ਜਿਹੜਾ ਸਾਰਾ ਜੀਵਨ ਉਸ ਪ੍ਰਭੂ ਨਾਲ ਜੁੜਿਆ ਹੋਇਆ ਹੈ, ਉਹਦਾ ਸੇਵਕ ਬਣ ਕੇ ਜੀਵਨ ਬਤੀਤ ਕਰ ਰਿਹਾ ਹੈ। ਫਿਰ ਉਹਦਾ ਸੇਵਕ ਬਣ ਕੇ ਹੀ ਮਰਦਾ, ਮਰਨ ਮਰਨ ਲੱਗੇ ਵੀ ਉਸੇ ਨੂੰ ਯਾਦ ਕਰਦਾ ਹੈ। ਜਿਹੜਾ ਪ੍ਰਭੂ ਦਾ ਸੇਵਕ ਆ ਨਾ, ਉਹ ਜਿ ਕਿਉਂਕਿ ਜਿਹੜਾ ਬੰਦਾ ਨਾ ਜਿੱਥੇ ਜੁੜਿਆ ਹੋਇਆ ਸਾਰਾ ਜੀਵਨ, ਮਰਨ ਲੱਗਿਆ ਵੀ ਉਸੇ ਨੂੰ ਯਾਦ ਕਰੂਗਾ।
ਇਸੀ ਕਰਕੇ ਤਾਂ ਗੁਰੂ ਸਾਹਿਬ ਕਹਿੰਦੇ, ਹਰੀ ਹਰੀ ਬਾਈ ਗੋਬਿੰਦ ਨਾਮ ਮਤ ਵਿਸਰੈ, ਗੋਬਿੰਦ ਨੂੰ ਨਾ ਵਿਸਾਰੋ। ਜਿਸ ਨੇ ਗੋਬਿੰਦ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਨਾ, ਉਹ ਮਰਨ ਲੱਗਿਆ ਵੀ ਉਸ ਪ੍ਰਭੂ ਨੂੰ ਯਾਦ ਕਰੇਗਾ।
ਵਾਹਿਗੁਰੂ ਵਾਹਿਗੁਰੂ।
ਬਸ ਜਿਸ ਨੂੰ ਮਰਨ ਲੱਗਿਆ ਯਾਦ ਕਰੇ, ਬਸ ਉੱਥੇ ਚਲੇ ਜਾਂਦਾ, ਉਹਦੀ ਆਤਮਾ ਉੱਥੇ ਚਲੇ ਜਾਂਦੀ, ਉਹਦੇ ਵਿੱਚ ਲੀਨ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਪ੍ਰਭੂ ਦਾ ਸੇਵਕ ਹੈ, ਉਹ ਜਿਉਂਦਾ ਵੀ ਪ੍ਰਭੂ ਦੀ ਯਾਦ ਵਿੱਚ ਹੈ ਤੇ ਮਰਦਾ ਵੀ ਪ੍ਰਭੂ ਦੀ ਯਾਦ ਵਿੱਚ ਹੈ, ਪ੍ਰਭੂ ਦੇ ਵਿੱਚ ਲੀਨ ਹੋ ਜਾਂਦਾ, ਮੁਕਤ ਹੋ ਜਾਂਦਾ। ਹੁਣ ਅਗਲੀਆਂ ਪੰਕਤੀਆਂ, ਇਹ ਪੰਕਤੀ ਰਹਾਉ ਵਾਲੀ ਸੀ। ਮੁਕੰਦ ਮੁਕੰਦ ਹਮਾਰੇ ਪ੍ਰਾਨ, ਕਹਿੰਦੇ ਉਹ ਮੁਕੰਦ ਜੋ ਮੁਕਤੀ ਦਾ ਦਾਤਾ ਪ੍ਰਭੂ ਮੇਰੇ ਪ੍ਰਾਣਾਂ ਦਾ ਆਸਰਾ। ਰਵਿਦਾਸ ਜੀ ਕਹਿੰਦੇ ਮੇਰੀ ਜਾਨ ਦਾ, ਮੇਰੀ ਜਿੰਦ ਦਾ, ਮੇਰੇ ਪ੍ਰਾਣਾਂ ਦਾ ਉਹੀ ਆਸਰਾ ਹੈ,
ਵਾਹਿਗੁਰੂ।
ਉਹੀ ਮੈਨੂੰ ਆਸਰਾ ਦੇਣ ਵਾਲਾ। ਜਪ ਮੁਕੰਦ ਮਸਤਕ ਨਿਸ਼ਾਨ, ਮੁਕੰਦ ਮੁਕੰਦ ਹਮਾਰੇ ਪ੍ਰਾਨ, ਜਪ ਮੁਕੰਦ ਮਸਤਕ ਨਿਸ਼ਾਨ। ਉਸ ਪ੍ਰਭੂ ਨੂੰ ਜਪ ਜਪ ਕੇ ਮੇਰੇ ਤਾਂ ਮੱਥੇ ਦੇ ਭਾਗ ਜਾਗ ਪਏ।
ਵਾਹਿਗੁਰੂ।
ਰਵਿਦਾਸ ਜੀ ਕਹਿੰਦੇ ਮੇਰੇ ਮੱਥੇ ਦੇ ਭਾਗ ਜਾਗ ਪਏ। ਸੇਵ ਮੁਕੰਦ ਕਰੈ ਬੈਰਾਗੀ, ਜਿਹੜਾ ਮਨੁੱਖ ਉਸ ਪ੍ਰਭੂ ਦੀ ਸੇਵਾ ਕਰਦਾ ਨਾ, ਉਹਨੂੰ ਯਾਦ ਕਰਦਾ, ਉਹਦੇ ਅੰਦਰ ਵੈਰਾਗ ਪੈਦਾ ਹੋ ਜਾਂਦਾ। ਵੈਰਾਗ, ਉਹਦੇ ਨਾਲ ਮਿਲਾਪ ਕਰਨ ਦੀ ਤਾਂਘ ਪੈਦਾ ਹੋ ਜਾਂਦੀ ਹੈ,
ਵਾਹਿਗੁਰੂ।
ਪ੍ਰਭੂ ਨਾਲ ਪਿਆਰ ਪੈਦਾ ਹੋ ਜਾਂਦਾ ਜਿਹੜਾ ਉਹਨੂੰ ਯਾਦ ਕਰਦਾ। ਆਪਾਂ ਦੇਖੋ ਜਿਸ ਨੂੰ ਵੀ ਯਾਦ ਕਰੀਏ, ਰੋਜ਼ ਯਾਦ ਕਰੀਏ, ਜਿਹਦੇ ਨਾਲ ਰੋਜ਼ ਆਪਾਂ ਗੱਲਾਂ ਕਰਦੇ ਉਹਦੇ ਨਾਲ ਪਿਆਰ ਪੈ ਜਾਂਦਾ। ਜਿਹਦੇ ਨਾਲ ਆਪਾਂ ਰੋਜ਼ ਗੱਲਾਂ ਕਰਦੇ ਨਾ, ਰੋਜ਼ ਬੈਠੇ ਜਿਹਦੇ ਕੋਲ ਜਿਹਦੇ ਕੋਲ ਆਪਾਂ ਰੋਜ਼ ਬੈਠਣ ਲੱਗ ਜਾਈਏ, ਰੋਜ਼ ਗੱਲਾਂ ਕਰਨ ਲੱਗ ਜਾਈਏ, ਉਹਦੇ ਨਾਲ ਪਿਆਰ ਪੈ ਜਾਂਦਾ। ਉਹਦੇ ਕੋਲ ਬੈਠਣਾ ਬੰਦ ਕਰ ਦਿਓ, ਗੱਲਾਂ ਬੰਦ ਕਰ ਦਿਓ, ਪਿਆਰ ਟੁੱਟ ਜਾਂਦਾ। ਇਸੇ ਤਰੀਕੇ ਨਾਲ ਜਿਹੜਾ ਰੱਬ ਦੀਆਂ ਗੱਲਾਂ ਰੋਜ਼ ਕਰਦਾ, ਗੁਰੂ ਦੀਆਂ ਗੱਲਾਂ ਰੋਜ਼ ਕਰਦਾ, ਗੁਰੂ ਦੀ ਬਾਣੀ ਨਾਲ ਰੋਜ਼ ਜੁੜਦਾ, ਉਹਦੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਬਣੇ ਜਾਂਦਾ, ਪ੍ਰਭੂ ਨਾਲ ਪਿਆਰ ਪੈ ਜਾਂਦਾ। ਇਸ ਕਰਕੇ ਅਸੀਂ ਸਾਰਿਆਂ ਨਾਲ ਗੱਲਾਂ ਕਰ ਲੈਂਦੇ ਹਾਂ, ਪਰ ਗੁਰੂ ਨਾਲ ਗੱਲਾਂ ਨਹੀਂ ਕਰਦੇ ਆਪਾਂ।
ਵਾਹਿਗੁਰੂ।
ਇਸੇ ਕਰਕੇ ਸਾਡਾ ਉਸ ਪ੍ਰਭੂ ਨਾਲ ਪਿਆਰ ਵੀ ਨਹੀਂ ਬਣਦਾ। ਪਿਆਰ ਬਣਦਾ ਗੱਲਾਂ ਨਾਲ।
ਜਿਹਦੇ ਨਾਲ ਪਿਆਰ ਪੈ ਜਾਵੇ ਫਿਰ ਉਹਦੇ ਨਾਲ ਗੱਲਾਂ ਕਰਨ ਨੂੰ ਦਿਲ ਵੀ ਕਰਦਾ। ਜਿਹਦੇ ਨਾਲ ਪਿਆਰ ਨਾ ਹੋਵੇ ਉਹਦੇ ਕੋਲ ਬੈਠਣ ਨੂੰ ਦਿਲ ਨਹੀਂ ਕਰਦਾ, ਉਹਦੇ ਨਾਲ ਗੱਲਾਂ ਕਰਨ ਨੂੰ ਜੀਅ ਨਹੀਂ ਕਰਦਾ। ਗੁਰੂ ਨਾਲ ਗੱਲਾਂ ਕਰਨ ਦਾ, ਉਸ ਪ੍ਰਭੂ ਨਾਲ ਗੱਲਾਂ ਕਰਨ ਦਾ ਸਾਡਾ ਦਿਲ ਹੀ ਨਹੀਂ ਕਰਦਾ, ਸਾਡਾ ਮਨ ਹੀ ਨਹੀਂ ਹੈ, ਸਾਡੇ ਸਾਡਾ ਪਿਆਰ ਹੀ ਨਹੀਂ ਉਸ ਨਾਲ। ਇਸ ਕਰਕੇ ਆਹ ਸਮਾਂ ਹੈ ਅੰਮ੍ਰਿਤ ਵੇਲਾ, ਉਹਦੇ ਨਾਲ ਗੱਲਾਂ ਕਰਨ ਦਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਹਦੀਆਂ ਵਡਿਆਈਆਂ ਦੀ ਵਿਚਾਰ ਕਰਨ ਦਾ ਆਹੀ ਸਮਾਂ। ਫਿਰ ਸਾਰਾ ਦਿਨ ਕੰਮ ਕਰੋ ਆਪਣਾ। ਭਗਤ ਰਵਿਦਾਸ ਜੀ ਕਹਿੰਦੇ ਹਨ, ਮੇਰੇ ਹਿਰਦੇ ਵਿੱਚ ਪਿਆਰ ਪੈਦਾ ਹੋ ਗਿਆ। ਸੇਵ ਮੁਕੰਦ ਕਰੈ ਬੈਰਾਗੀ, ਪ੍ਰਭੂ ਦੀ ਸੇਵਾ ਮੇਰੇ ਅੰਦਰ ਪ੍ਰਭੂ ਦਾ ਪਿਆਰ ਪੈਦਾ ਕਰ ਰਹੀ ਹੈ। ਮੇਰੇ ਅੰਦਰ ਪਿਆਰ ਪੈਦਾ ਹੋ ਗਿਆ, ਵੈਰਾਗ ਪੈਦਾ ਹੋ ਗਿਆ, ਉਹਦੇ ਨਾਲ ਮਿਲਾਪ ਕਰਨ ਦੀ ਤਾਂਘ ਪੈਦਾ ਹੋ ਗਈ। ਸੋਈ ਮੁਕੰਦ ਦੁਰਮਲ ਧਨ ਲਾਧੀ, ਸੋਈ ਮੁਕੰਦ ਦੁਰਬਲ ਧਨ ਲਾਧੀ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਮੁਕਤੀ ਦਾ ਦਾਤਾ ਹੈ, ਮੇਰੇ ਨਿਮਾਣੇ ਵਾਸਤੇ, ਗਰੀਬ ਵਾਸਤੇ, ਕੰਗਾਲ ਵਾਸਤੇ ਮਾਨੋ ਮੈਨੂੰ ਤਾਂ ਕੀਮਤੀ ਧਨ ਲੱਭਿਆ ਆ। ਉਹ ਰੱਬ ਹੀ ਮੇਰੇ ਵਾਸਤੇ ਧਨ ਹੈ, ਮੇਰੀ ਜਾਇਦਾਦ ਹੈ। ਮੈਨੂੰ ਤਾਂ ਉਹ ਕੀਮਤੀ ਧਨ ਲੱਭਿਆ ਹੈ। ਮੇਰੇ ਕੰਗਾਲ ਵਾਸਤੇ ਦੁਰਬਲ, ਨਿਮਾਣਾ, ਕਮਜ਼ੋਰ, ਗਰੀਬ, ਮੈਨੂੰ ਗਰੀਬ ਨੂੰ ਉਹ ਮੁਕਤੀ ਦਾਤਾ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਹੀ ਧਨ ਲੱਭਿਆ ਹੈ, ਮੰਨ ਲਓ ਕੀਮਤੀ ਹੀਰਾ ਲੱਭਿਆ ਹੈ ਮੈਨੂੰ। ਏਕ ਮੁਕੰਦ ਕਰੈ ਉਪਕਾਰ, ਮੇਰੇ ਉੱਤੇ ਸਭ ਤਰ੍ਹਾਂ ਦਾ ਉਪਕਾਰ ਉਸ ਇੱਕੋ ਪ੍ਰਭੂ ਦਾ, ਉਹੀ ਮੇਰੇ ਉੱਤੇ ਸਭ ਤਰ੍ਹਾਂ ਦੀ ਉਪਕਾਰ ਕਰ ਰਿਹਾ ਹੈ, ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ। ਹਮਰਾ ਕਹਾ ਕਰੈ ਸੰਸਾਰ, ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਮੇਰੇ ਉੱਤੇ ਉਪਕਾਰ ਕਰ ਰਿਹਾ, ਮੇਰੇ ਉੱਤੇ ਬਖਸ਼ਿਸ਼ ਕਰ ਰਿਹਾ ਹੈ, ਉਹਦੀ ਮਿਹਰ ਭਰੀ ਨਿਗਾਹ ਮੇਰੇ ਉੱਤੇ, ਇਹ ਜੱਗ ਦੇ ਲੋਕ ਮੇਰਾ ਕੀ ਵਿਗਾੜ ਸਕਦੇ ਆ? ਪਏ ਮੈਨੂੰ ਚਮਾਰ ਚਮਾਰ ਕਹੀ ਜਾਣ, ਮੇਰਾ ਕੀ ਵਿਗਾੜ ਸਕਦੇ ਹਨ ਇਹ? ਪਏ ਮੈਨੂੰ ਨੀਚ ਨੀਚ ਕਹੀ ਜਾਣ, ਮੈਂ ਹੁਣ ਨੀਚ ਨਹੀਂ ਰਹਿ ਗਿਆ, ਮੇਰੇ ਹਿਰਦੇ ਵਿੱਚ ਆਓ ਪ੍ਰਭੂ। ਇਹ ਜੱਗ ਦੇ ਲੋਕ ਹੰਕਾਰੀ ਮੇਰੇ ਕੋਲ ਵੀ ਨਹੀਂ ਬੈਠਣਾ ਚਾਹੁੰਦੇ।
ਪਰ ਉਹ ਅਕਾਲ ਪੁਰਖ ਵਾਹਿਗੁਰੂ ਮੇਰੇ ਹਿਰਦੇ 'ਚ ਬੈਠਾ। ਦੇਖੋ, ਜੱਗ ਦੇ ਲੋਕ ਨਫ਼ਰਤ ਕਰਦੇ ਹਨ ਰਵਿਦਾਸ ਜੀ ਨਾਲ, ਚਮਾਰ ਚਮਾਰ ਕਹਿ ਕੇ ਦੂਰ ਨੂੰ ਭੱਜਦੇ ਹਨ, ਪਰ ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਮੇਰੇ ਹਿਰਦੇ 'ਚ ਆ ਬੈਠਿਆ। ਇਹ ਜੱਗ ਦੇ ਲੋਕ ਮੇਰਾ ਕੀ ਵਿਗਾੜ ਲੈਣਗੇ? ਮੇਰੇ ਹਿਰਦੇ 'ਚ ਬੈਠਾ। ਕਹਿੰਦੇ ਹਮਰਾ ਕਹਾ ਕਰੇ ਸੰਸਾਰ, ਇਹ ਸੰਸਾਰ ਮੇਰਾ ਕੀ ਵਿਗਾੜ ਲੈਣਗੇ ਸੰਸਾਰ ਦੇ ਲੋਕ। ਉਹ ਪ੍ਰਭੂ ਦਾ ਮੇਰੇ ਉੱਤੇ ਉਪਕਾਰ ਹੈ, ਜਦੋਂ ਉਹੀ ਮੇਰੇ ਵੱਲ ਹੋ ਗਿਆ। ਮੇਟੀ ਜਾਤ ਹੁਏ ਦਰਬਾਰ, ਮੇਰੀ ਤਾਂ ਜਾਤ ਹੀ ਮਿਟ ਗਈ। ਮੇਟੀ ਜਾਤ ਹੁਏ ਦਰਬਾਰ, ਭਾਵ ਮੇਰੇ ਅੰਦਰ ਇਹ ਗੱਲ ਆਉਂਦੀ ਓ ਨਹੀਂ ਕਿ ਮੇਰੀ ਜਾਤ ਨੀਵੀਂ ਹੈ। ਮੇਰੇ ਹਿਰਦੇ ਵਿੱਚ ਸਦਾ ਹੀ ਚੜ੍ਹਦੀ ਕਲਾ ਬਣੀ ਰਹਿੰਦੀ ਹੈ।
ਵਾਹਿਗੁਰੂ।
ਮੈਂ ਆਪਣੇ ਆਪ ਨੂੰ ਸਮਝਦਾ ਹੀ ਨਹੀਂ ਹੈ ਕਿ ਮੇਰੀ ਜਾਤ ਨੀਵੀਂ ਹੈ। ਮੈਂ ਕਿਉਂ ਕਹਾਂਗਾ ਮੇਰੀ ਜਾਤ ਨੀਵੀਂ ਹੈ? ਕਿਉਂਕਿ ਮੇਰੇ ਹਿਰਦੇ ਵਿੱਚ ਉਹ ਉੱਚੀ ਜਾਤ ਵਾਲਾ ਬੈਠਾ ਪ੍ਰਭੂ। ਇਹ ਢਹਿੰਦੀ ਕਲਾ ਮੇਰੀ ਖਤਮ ਹੋ ਗਈ ਹੈ। ਇਹ ਢਹਿੰਦੀ ਕਲਾ, ਜਦੋਂ ਬੰਦਾ ਆਪਣੇ ਆਪ ਨੂੰ ਕਮਜ਼ੋਰ ਸਮਝਣ ਸਮਝਣ ਲੱਗ ਜਾਵੇ ਵੀ ਮੈਂ ਗਰੀਬ ਹਾਂ, ਮੇਰੀ ਜਾਤ ਨੀਵੀਂ ਹੈ, ਮੈਂ ਸਭ ਤੋਂ ਗਰੀਬ ਹਾਂ, ਬੰਦਾ ਉਦਾਸ ਹੋ ਜਾਂਦਾ। ਭਗਤ ਰਵਿਦਾਸ ਜੀ ਕਹਿੰਦੇ ਇਹ ਉਦਾਸੀ ਮੇਰੇ ਮੇਰੇ ਅੰਦਰ ਆਉਂਦੀ ਓ ਨਹੀਂ ਹੈ। ਕਿਉਂ ਨਹੀਂ ਆਉਂਦੀ? ਕਿਉਂਕਿ ਉਹ ਪ੍ਰਭੂ ਮੇਰੇ ਹਿਰਦੇ 'ਚ ਬੈਠਾ ਹੈ। ਮੈਂ ਕਿਉਂ ਕਹਾਂਗਾ ਮੇਰੀ ਜਾਤ ਨੀਵੀਂ ਹੈ? ਮੈਂ ਕਿਉਂ ਕਹਾਂਗਾ ਮੈਂ ਗਰੀਬ ਹਾਂ? ਮੈਂ ਕਿਉਂ ਕਹਾਂਗਾ ਮੈਂ ਕੰਗਾਲ ਹਾਂ? ਸਾਰੀ ਸ੍ਰਿਸ਼ਟੀ ਦਾ ਮਾਲਕ ਮੇਰੇ ਹਿਰਦੇ ਵਿੱਚ ਹੈ। ਮੇਟੀ ਜਾਤ ਹੁਏ ਦਰਬਾਰ, ਜਦੋਂ ਮੈਂ ਉਹਦੇ ਹੀ ਦਰਬਾਰ ਵਿੱਚ ਪਹੁੰਚ ਗਿਆ, ਉਹ ਦਰਬਾਰੀ ਅਕਾਲ ਪੁਰਖ ਵਾਹਿਗੁਰੂ ਹੀ ਮੇਰੇ ਹਿਰਦੇ ਵਿੱਚ ਹੈ। ਤੂੰ ਹੀ ਮੁਕੰਦ ਜੋਗ ਜੁਗਤਾਰ, ਹੇ ਪ੍ਰਭੂ ਤੂੰ ਹੀ ਮੁਕਤੀ ਦਾਤਾ ਹੈ। ਜੁਗਾਂ ਜੁਗੰਤਰਾਂ ਤੋਂ ਤੂੰ ਹੀ ਸਾਰੇ ਜੀਆਂ ਨੂੰ ਪਾਰ ਲੰਘਾਉਣ ਵਾਲਾ, ਤੇਰੇ ਤੋਂ ਬਿਨਾਂ ਕੋਈ ਹੋਰ ਪਾਰ ਉਤਾਰਾ ਨਹੀਂ ਕਰ ਸਕਦਾ। ਉਪਜਿਓ ਗਿਆਨ ਹੁਆ ਪ੍ਰਗਾਸ, ਤੇਰਾ ਸਿਮਰਨ ਕਰ ਕਰਕੇ ਮੇਰੇ ਹਿਰਦੇ ਵਿੱਚ ਚਾਨਣ ਪੈਦਾ ਹੋ ਗਿਆ ਹੈ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ ਹੈ।
ਗਿਆਨ ਪੈ ਗਿਆਨ ਪ੍ਰਾਪਤ ਕਰਨਾ ਸੀ ਗੁਰੂ ਦੀ ਬਾਣੀ ਚੋਂ। ਬਾਣੀ ਪੜ੍ਹਨ ਵਾਲੇ ਬਾਣੀ ਪੜ੍ਹਨ ਵਾਲੇ ਪੜ੍ਹ ਰਹੇ ਹੈ, ਗਾਣ ਵਾਲੇ ਗਾ ਰਹੇ ਹੈ, ਪਰ ਉਨਾ ਚਿਰ ਸਾਡੇ ਹਿਰਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਦੂਰ ਨਹੀਂ ਹੋਣਾ ਜਿੰਨਾ ਚਿਰ ਅਸੀਂ ਪੜ੍ਹੀ ਹੋਈ ਬਾਣੀ ਨੂੰ, ਗਾਈ ਹੋਈ ਬਾਣੀ ਨੂੰ ਵਿਚਾਰਾਂਗੇ ਨਹੀਂ। ਗੁਰੂ ਦੀ ਬਾਣੀ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ। ਜਿਵੇਂ ਆਪਾਂ ਕਿਤਾਬਾਂ ਪੜ੍ਹਦੇ ਹਾਂ, ਦੁਨਿਆਵੀ ਪੜ੍ਹਾਈ, ਇਕੱਲਾ ਪੜ੍ਹਦੇ ਹੀ ਤਾਂ ਨਹੀਂ ਹੈ, ਉਹਨੂੰ ਸਮਝਣ ਦਾ ਵੀ ਯਤਨ ਕਰਦੇ ਵਿਦਿਆਰਥੀ। ਜੇ ਕਹੇ ਮੈਂ ਤਾਂ ਕਈ ਵਾਰੀ ਕਿਤਾਬਾਂ ਪੜ੍ਹ ਦਿੱਤੀਆਂ, ਹੁਣ ਤਾਂ ਮੈਂ ਪਾਸ ਹੀ ਹਾਂ, ਪੜ੍ਹ ਕੇ ਪਾਸ ਨਹੀਂ ਹੁੰਦਾ, ਟੈਸਟ ਦੇਣਾ ਪੈਂਦਾ, ਇਮਤਿਹਾਨ ਦੇਣਾ ਪੈਂਦਾ। ਦੇਖ ਦੇਖਦੇ ਹਾਂ, ਦੇਖਣਾ ਦੇਖਿਆ ਜਾਂਦਾ ਕਿਤਨਾ ਕੁ ਪੜ੍ਹਿਆ ਹੈ, ਹਿਰਦੇ ਵਿੱਚ ਕਿੰਨਾ ਕੁ ਲਈ ਬੈਠਾ ਗਿਆਨ। ਇਸੇ ਤਰੀਕੇ ਨਾਲ ਆਹ ਗੁਰੂ ਦੀ ਬਾਣੀ ਹੈ, ਜੇ ਪੜ੍ਹੀਓ ਜਾਈਏ, ਗਾਈਓ ਜਾਈਏ, ਸਮਝੀਏ ਨਾ, ਫਿਰ ਕਿੰਨਾ ਕੁ ਚਿਰ ਗਾਉਂਦਾ ਰਹਾਂ ਗਾਉਂਦੇ ਰਹਾਂਗੇ। ਇੱਕ ਦਿਨ ਜ਼ਬਾਨ ਵੀ ਰੁਕ ਜਾਣੀ। ਹੁਣ ਮੈਂ ਗਾ ਰਿਹਾ, ਬੋਲ ਰਿਹਾ, ਪੜ੍ਹ ਰਿਹਾ, ਇੱਕ ਦਿਨ ਜ਼ਬਾਨ ਵੀ ਰੁਕ ਜਾਣੀ, ਫੇਰ ਕੀ ਕਰਾਂਗੇ? ਪਰ ਜਿਹੜਾ ਗਾ ਗਾ ਕੇ ਪੜ੍ਹਿਆ, ਪੜ੍ਹ ਪੜ੍ਹ ਕੇ ਹਿਰਦੇ ਵਿੱਚ ਵਸਾ ਲਿਆ, ਉਹਨੇ ਨਹੀਂ ਜਾਣਾ ਹਿਰਦੇ ਚੋਂ, ਉਹ ਅੰਦਰੇ ਰਹੇਗਾ, ਭਾਵੇਂ ਜੀਭ ਰੁਕ ਜਾਵੇ। ਜਿਹੜਾ ਹਿਰਦੇ ਵਿੱਚ ਵਸ ਗਿਆ ਉਹਨੇ ਨਿਕਲਣਾ ਨਹੀਂ ਹੈ, ਉਹ ਨਾਲ ਜਾਏਗਾ। ਇਸ ਕਰਕੇ ਹਿਰਦੇ ਵਿੱਚ ਵਸਾਉਣਾ ਜ਼ਰੂਰੀ ਹੈ। ਹਿਰਦੇ ਵਿੱਚ ਤਾਂ ਵਸੇਗਾ ਜਦੋਂ ਅਸੀਂ ਸਾਧ ਸੰਗਤ ਵਿੱਚ ਬੈਠ ਕਰਕੇ ਗੁਰੂ ਦੇ ਉਪਦੇਸ਼ ਨੂੰ ਸੁਣਾਂਗੇ, ਸਮਝਾਂਗੇ, ਫਿਰ ਗਿਆਨ ਪੈਦਾ ਹੁੰਦਾ, ਅਗਿਆਨਤਾ ਦਾ ਹਨੇਰਾ ਦੂਰ ਹੁੰਦਾ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਉਸ ਪ੍ਰਭੂ ਨੇ ਮੈਨੂੰ ਕੀਟ ਨੂੰ, ਕੀੜੇ ਨੂੰ, ਗਰੀਬ ਨੂੰ ਆਪਣਾ, ਆਪਣੇ ਦਾਸ ਨੂੰ ਆਪਣਾ ਬਣਾ ਲਿਆ। ਕਰ ਕਿਰਪਾ ਲੀਨੇ ਕੀਟ ਦਾਸ, ਮੈਨੂੰ ਆਪਣਾ ਸੇਵਕ ਬਣਾ ਲਿਆ, ਆਪਣਾ ਦਾਸ ਬਣਾ ਲਿਆ। ਕਰ ਕਿਰਪਾ ਲੀਨੇ ਕੀਟ ਦਾਸ, ਕਹੁ ਨਾਨਕ ਕਹੁ ਰਵਿਦਾਸ ਅਬ ਤ੍ਰਿਸ਼ਨਾ ਚੁੱਕੀ। ਹੁਣ ਜਦੋਂ ਉਸ ਪ੍ਰਭੂ ਨੇ ਮੈਨੂੰ ਆਪਣਾ ਹੀ ਸੇਵਕ ਬਣਾ ਲਿਆ, ਹੁਣ ਰਵਿਦਾਸ ਜੀ ਕਹਿੰਦੇ ਮੇਰੀ ਤ੍ਰਿਸ਼ਨਾ ਖਤਮ ਹੋ ਗਈ। ਤ੍ਰਿਸ਼ਨਾ ਕੀ ਹੈ? ਵੀ ਹੋਰ ਵੀ ਆ ਜਾਏ, ਆ ਵੀ ਆ ਜਾਵੇ ਮੇਰੇ ਕੋਲ, ਆ ਵੀ ਆ ਜਾਵੇ, ਆ ਵੀ ਆ ਜਾਵੇ। ਦੇਖੋ, ਇੱਕ ਤਾਂ ਸਾਡੀਆਂ ਲੋੜਾਂ, ਖਾਣ ਵਾਸਤੇ ਰੋਟੀ ਚਾਹੀਦੀ, ਪਹਿਨਣ ਵਾਸਤੇ ਕੱਪੜਾ ਚਾਹੀਦਾ, ਰਹਿਣ ਵਾਸਤੇ ਮਕਾਨ ਚਾਹੀਦਾ, ਇਹ ਸਾਡੀਆਂ ਲੋੜਾਂ।
ਜੇ ਸਾਡੀਆਂ ਲੋੜਾਂ ਵੀ ਪੂਰੀਆਂ ਹੋ ਗਈਆਂ, ਫਿਰ ਬੰਦਾ ਕਹਿੰਦਾ ਇੰਨਾ ਹੋਰ ਆ ਜਾਵੇ, ਫਿਰ ਉਨਾ ਆ ਵੀ ਗਿਆ, ਇੰਨਾ ਹੋਰ ਆ ਜਾਵੇ, ਇਹਨੂੰ ਤ੍ਰਿਸ਼ਨਾ ਕਹਿੰਦੇ ਆ। ਇਹ ਤ੍ਰਿਸ਼ਨਾ। ਜਦੋਂ ਮਨੁੱਖ ਉਸ ਪ੍ਰਭੂ ਦੇ ਚਰਨਾਂ ਨਾਲ ਜੁੜ ਜਾਂਦਾ ਨਾ, ਫਿਰ ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਜੋ ਪ੍ਰਭੂ ਨੇ ਮੈਨੂੰ ਦਿੱਤਾ ਨਾ, ਬਸ ਮੈਨੂੰ ਇੰਨੇ ਕੁ ਦੀ ਉਹ ਲੋੜ ਆ, ਮੈਨੂੰ ਪ੍ਰਭੂ ਨੇ ਸੋਚ ਕੇ ਦਿੱਤਾ। ਉਹ ਫਿਰ ਸ਼ੁਕਰਾਨਾ ਕਰਦਾ, ਜੋ ਕੁਝ ਮੇਰੇ ਪ੍ਰਭੂ ਨੇ ਮੈਨੂੰ ਦਿੱਤਾ, ਮੈਨੂੰ ਮੇਰੇ ਵਾਸਤੇ ਬਹੁਤ ਕੁਝ ਹੈ, ਕੱਲ੍ਹ ਨੂੰ ਵੀ ਦੇਵੇਗਾ, ਉਹ ਆਪੇ ਦੇਵੇਗਾ। ਉਹਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਪਰ ਇੱਥੇ ਤਾਂ ਭੰਡਾਰੇ ਭਰੇ ਪਏ ਸਾਡੇ, ਫਿਰ ਵੀ ਘਾਟ ਮਹਿਸੂਸ ਹੋਈ ਜਾਂਦੀ ਹੈ। ਜਿੰਨਾ ਸਾਡੇ ਕੋਲ ਹੈ ਉਨਾ ਹੀ ਘੱਟ ਲੱਗ ਰਿਹਾ। ਕੋਈ ਕਹਿੰਦਾ ਕਿ ਮੈਂ ਰੱਜਿਆ ਹੋਇਆ? ਕੋਈ ਨਹੀਂ ਕਹਿੰਦਾ। ਜਿਉਂ ਜਿਉਂ ਮਨੁੱਖ ਦੇ ਕੋਲ ਵੱਧਦਾ ਜਾ ਰਿਹਾ, ਤਿਉਂ ਤਿਉਂ ਮਨੁੱਖ ਦੇ ਅੰਦਰ ਤ੍ਰਿਸ਼ਨਾ ਵੱਧਦੀ ਜਾ ਰਹੀ ਹੈ। ਉਹ ਉਨਾ ਹੀ ਭੁੱਖਾ ਹੈ, ਜਿੰਨਾ ਉਹਦੇ ਕੋਲ ਜ਼ਿਆਦਾ ਨਾ ਉਨਾ ਹੀ ਭੁੱਖਾ ਉਹ, ਉਨਾ ਹੀ ਭੁੱਖਾ। ਰੱਜਿਆ ਹੋਇਆ ਨਾ ਸਮਝੋ, ਆਪਾਂ ਉਸ ਨੂੰ ਰੱਜਿਆ ਹੋਇਆ ਕਹਿ ਦਿੰਦੇ ਹਾਂ, ਜਿਹਦੇ ਕੋਲ ਬਹੁਤ ਕੁਛ ਹੋਵੇ, ਵੀ ਬਹੁਤ ਕੁਛ ਹੈ ਜੀ ਉਹਦੇ ਕੋਲ ਤਾਂ, ਰੱਜਿਆ ਹੋਇਆ ਬਹੁਤ। ਉਹਨੂੰ ਪੁੱਛ ਕੇ ਤਾਂ ਦੇਖੋ, ਰੱਜਿਆ ਹੋਇਆ ਉਹ? ਉਹ ਤਾਂ ਜਿੰਨਾ ਉਹਦੇ ਕੋਲ ਹੈ ਇੰਨਾ ਹੋਰ ਬਣਾਉਣ ਨੂੰ ਫਿਰਦਾ, ਉਨਾ ਹੋਰ ਚਾਹੁੰਦਾ ਉਹ ਜਿੰਨਾ ਉਹਦੇ ਕੋਲ ਹੈ। ਰੱਜਿਆ ਹੋਇਆ ਉਹ ਹੈ ਜਿਹਦੇ ਅੰਦਰ ਸਬਰ ਸੰਤੋਖ ਹੈ। ਬਿਨਾਂ ਸੰਤੋਖ ਨਾਹੀ ਕੋ ਰੱਜੈ, ਸੁਪਨ ਮਨੋਰਥ ਬਿਰਥੈ ਸਭ ਕਾਜੈ। ਪਰ ਇਹ ਰੱਜ ਤਾਂ ਆਉਣਾ ਜਦੋਂ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜਦਾ, ਗੁਰੂ ਦੀ ਬਾਣੀ ਨਾਲ ਜੁੜਦਾ। ਹੁਣ ਭਗਤ ਰਵਿਦਾਸ ਜੀ ਕਹਿੰਦੇ ਹਨ, ਕਹੁ ਰਵਿਦਾਸ ਅਬ ਤ੍ਰਿਸ਼ਨਾ ਚੂਕੀ। ਹੁਣ ਜਦ ਉਹ ਮੁਕਤੀ ਦਾ ਦਾਤਾ ਪ੍ਰਭੂ ਹੀ ਮੈਨੂੰ ਮਿਲ ਗਿਆ, ਮੈਨੂੰ ਉਹਨੇ ਆਪਣਾ ਦਾਸ ਬਣਾ ਲਿਆ, ਮੇਰੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੱਤਾ, ਮੇਰੀ ਤ੍ਰਿਸ਼ਨਾ ਮੁੱਕ ਗਈ ਹੈ। ਕਹੁ ਰਵਿਦਾਸ ਅਬ ਤ੍ਰਿਸ਼ਨਾ ਚੂਕੀ, ਜਪ ਮੁਕੰਦ ਸੇਵਾ ਤਾਹੂ ਕੀ। ਉਸ ਪ੍ਰਭੂ ਦੀ ਸੇਵਾ ਕਰਕੇ, ਉਸ ਪ੍ਰਭੂ ਨੂੰ ਜਪ ਜਪ ਕੇ ਮੇਰੀ ਸਭ ਤ੍ਰਿਸ਼ਨਾ ਖਤਮ ਹੋ ਗਈ ਹੈ। ਇਸ ਕਰਕੇ ਸਾਰੀਆਂ ਮੁਕਤੀਆਂ, ਸਾਰੀਆਂ ਮੁਕਤੀਆਂ, ਮੁਕਤੀਆਂ ਮਤਲਬ ਮੁਕਤੀ ਖਲਾਸੀ, ਵਿਕਾਰਾਂ ਤੋਂ ਖਲਾਸੀ, ਜੰਮਣ ਮਰਨ ਤੋਂ ਖਲਾਸੀ, ਦੁੱਖਾਂ ਤੋਂ ਖਲਾਸੀ, ਸਭ ਤਰ੍ਹਾਂ ਦੀਆਂ ਖਲਾਸੀਆਂ, ਸਭ ਤਰ੍ਹਾਂ ਦੀਆਂ ਮੁਕਤੀਆਂ ਦਾ ਦਾਤਾ ਇੱਕੋ ਹੈ, ਉਸ ਪ੍ਰਭੂ, ਉਹ ਪ੍ਰਭੂ। ਇਸ ਕਰਕੇ ਇਸ ਪਵਿੱਤਰ ਸ਼ਬਦ ਵਿੱਚ ਭਗਤ ਰਵਿਦਾਸ ਜੀ ਸਾਨੂੰ ਇਹੀ ਸਮਝਾਉਂਦੇ ਹਨ ਕਿ ਜਿਉਂਦੇ ਵੀ ਉਸ ਪ੍ਰਭੂ ਨੂੰ ਜਿਹੜਾ ਸਿਮਰਦਾ, ਮਰਦਾ ਹੋਇਆ ਵੀ ਉਸ ਪ੍ਰਭੂ ਨੂੰ ਸਿਮਰਦਾ ਹੈ, ਕਹਿੰਦੇ ਉਹ ਫਿਰ ਮੁਕਤ ਹੋਇਆ ਹੋਇਆ ਆਪਣੇ ਆਪ ਨੂੰ ਦੇਖ ਜਾਂਦਾ ਕਿ ਮੈਂ ਮੁਕਤ ਹੋ ਗਿਆ। ਇਸ ਕਰਕੇ ਇਸ ਪਵਿੱਤਰ ਬਚਨਾਂ ਦੇ ਰਾਹੀਂ ਰਵਿਦਾਸ ਜੀ ਸਾਨੂੰ ਇਹ ਉਪਦੇਸ਼ ਦਿੰਦੇ ਹਨ ਕਿ ਉਹਦੇ ਸੇਵਕ ਬਣ ਕੇ ਆਪਣਾ ਜੀਵਨ ਬਤੀਤ ਕਰੋ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ।